ਚੌਥੇ ਦਿਨ ਵੀ ਸਰਕਾਰੀ ਬੱਸਾਂ ਦੀ ਹੜਤਾਲ ਜਾਰੀ ਹੈ। Punjab ਦੇ ਵਿੱਚ ਰੋਡਵੇਜ਼, ਪੀਆਰਟੀਸੀ ਅਤੇ ਪਨਬੱਸ ਕਰਮਚਾਰੀਆਂ ਵੱਲੋਂ ਹੜਤਾਲ ਜਿਹੜੀ ਹੈ ਲਗਾਤਾਰ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਜਲੰਧਰ ਸਹਿਤ ਸੂਬੇ ਦੇ ਵਿੱਚ ਕਈ ਥਾਵਾਂ ਤੇ ਆਵਾਜਾਈ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੈ। ਲੋਕ ਖੱਜਲ ਖੁਆਰ ਹੋ ਰਹੇ ਨੇ। ਜਲੰਧਰ ਡਿਪੂ 1 ਦੇ ਵਿੱਚ ਕਈ ਬੱਸਾਂ ਪੂਰੇ ਦਿਨ ਖੜੇ ਰਹੀਆਂ। ਉੱਥੇ ਹੀ ਯਾਤਰੀ ਜਿਹੜੇ ਬੱਸਾਂ ਦਾ ਇੰਤਜ਼ਾਰ ਕਰਦੇ ਹੋਏ ਪਰੇਸ਼ਾਨ ਹੁੰਦੇ ਹੋਏ ਦਿਖਾਈ ਦਿੱਤੇ। ਉਧਰ ਹੀ ਯੂਨੀਅਨ ਨੇ ਸਰਕਾਰ ਨਾਲ ਗੱਲਬਾਤ ਹੋਣ ਤੋਂ ਬਾਵਜੂਦ ਵੀ ਹੜਤਾਲ ਖਤਮ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਜਲੰਧਰ ਰੋਡਵੇਜ਼ ਡਿਪੂ 1 ਯੂਨੀਅਨ ਦੇ ਪ੍ਰਧਾਨ ਵਿਕਰਮਜੀਤ ਸਿੰਘ ਨੇ ਕਿਹਾ ਕਿ ਜਦ ਤੱਕ ਸਰਕਾਰ ਆਪਣੇ ਵਾਅਦਿਆਂ ਨੂੰ ਪੂਰਾ ਨਹੀਂ ਕਰਦੀ, ਉਦੋਂ ਤੱਕ ਇਹ ਹੜਤਾਲ ਜਾਰੀ ਰਹੇਗੀ।
ਵੀ ਹੱਦੋਂ ਬੇਲੋੜਾ ਹੀ ਨਿੰਦਣਯੋਗ ਸੀ। ਸਾਡੇ ਮੰਤਰੀ ਸਾਹਿਬ ਪੋਜ਼ੀਟਿਵ ਸਨ ਹਰ ਗੱਲ ਤੇ, ਸਾਡਾ ਮਹਿਕਮਾ, ਸਾਡੇ ਡਾਇਰੈਕਟਰ ਸਾਹਿਬ ਉਹ ਵੀ ਪੋਜ਼ੀਟਿਵ ਸਨ, ਪਰ MD PRTC ਦੀ ਹਰ ਗੱਲ ਤੇ ਵਿੱਚ ਜਿਸ ਤਰ੍ਹਾਂ ਕਿ ਜਿਹਨੂੰ ਆਪਾਂ Punjabi ਆਖਦੇ ਟੰਗ ਅੜਾ ਰਿਹਾ, ਹਰ ਗੱਲ ਤੇ ਵਿੱਚ ਅੜਿੱਕਾ ਬਣ ਰਿਹਾ ਸੀ। ਉਸ ਤੋਂ ਬਗੈਰ ਸਾਡੇ ਵੀ ਦੋ ਤਿੰਨ GM ਸੀ ਜਿਹੜੇ ਪਹਿਲਾਂ ਕੁਝ ਮਸਲੇ ਚੱਲ ਰਹੇ ਸੀ, ਉਹਨਾਂ ਦੇ ਵਿੱਚ ਵੀ ਉਲਝਣਾਂ ਪੈਦਾ ਕਰਕੇ ਤੇ ਉਹ ਮੀਟਿੰਗ ਨੂੰ ਜਿੱਦਾਂ ਆਖਦੇ ਵੀ ਤਾਰਪੀਡੋ ਕਰ ਰਹੇ ਸੀ, ਮੀਟਿੰਗ ਦਾ ਕੋਈ ਵੀ ਸਿੱਟੇ ਨਹੀਂ ਨਿਕਲਣ ਦਿੰਦੇ। ਜਿੱਦਾਂ ਸਾਡੇ ਬੰਦੇ ਅੰਦਰ ਲੱਗੇ ਹੋਏ ਆ, ਪਹਿਲਾਂ ਤੋਂ ਚੱਲ ਰਿਹਾ, ਉਹ ਬੰਦਾ ਅੰਦਰ ਲੱਗਾ ਤੇ GM ਸਾਹਿਬ ਵੀ ਲਾਉਂਦੇ ਆ, ਕੋਈ ਅਸੀਂ ਆਪ ਨਹੀਂ ਲਾਉਂਦੇ। ਤੇ ਉੱਥੇ ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਜੀ ਜਿਹੜੇ ਅੰਦਰ ਬੰਦੇ ਲੱਗੇ ਆ ਇਹ ਤੇ ਸਾਡੇ ਤੇ ਪਿਸਤੌਲ ਰੱਖ ਤਾਣ ਕੇ ਤੇ ਫੇਰ ਕੰਮ ਲੈਂਦੇ ਆ। ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਦੱਸੋ ਕਿੱਥੇ ਪਿਸਤੌਲ ਤੁਹਾਡਾ, ਕੀ ਅਸੀਂ ਗੈਂਗਸਟਰ ਆ ਜਾਂ ਕੁਝ ਹੋਰ ਕੋਈ ਬਾਹਰੋਂ ਆਏ ਆ? ਤੇ ਉੱਥੇ ਜਵਾਬ ਮੁੜ ਕੇ ਕੋਈ ਨਹੀਂ ਸੀ ਆਇਆ ਉਹਨਾਂ ਨੂੰ।
मतलब जनरल मैनेजर की भी वहाँ पर पूरी गुंडागर्दी देखने को मिली।
ਪੂਰੀ ਜੀ, ਉਹਨਾਂ ਦਾ ਐਡਾ ਕੁ ਜ਼ਿਆਦਾ ਪ੍ਰਭਾਵ ਵੀ 7-8 ਜਨਰਲ ਮੈਨੇਜਰ ਸੀ, ਡਾਇਰੈਕਟਰ ਸਾਹਿਬ ਸੀ। ਸਾਡੇ ਡਾਇਰੈਕਟਰ ਸਾਹਿਬ ਦਾ ਰਵੱਈਆ ਬਹੁਤ ਵਧੀਆ ਸੀ ਵੀ ਇਹਨੂੰ ਆਪਾਂ ਹੜਤਾਲ ਨੂੰ ਖੋਲ੍ਹਣਾ ਚਲਾਉਣਾ।
आपके डिपो के भी जनरल मैनेजर वही थे?
ਨਹੀਂ, ਉਹ ਨਹੀਂ ਸਾਨੂੰ ਨਹੀਂ ਮਿਲੇ, ਗਏ ਹੁਣ ਤੇ ਕਹਿ ਨਹੀਂ ਸਕਦਾ ਮੈਂ, ਪਰ ਉੱਥੇ ਨਹੀਂ ਮਿਲੇ ਸਾਡੇ। ਤੇ ਬਾਕੀ ਜਿਹੜੇ ਗਏ ਸੀ ਉਹਨਾਂ ਚੋਂ ਕੁਝ ਦੋ ਤਿੰਨ ਜਨਰਲ ਮੈਨੇਜਰ ਦਾ ਵਤੀਰਾ ਜਿਹੜਾ ਸੀ ਨਿੰਦਣਯੋਗ ਸੀ, ਬੇਹੱਦ ਨਿੰਦਣਯੋਗ ਸੀ, ਕਿਉਂ ਉਹ ਕਿਸੇ ਬੰਨੇ ਵੀ ਸਰਵਿਸ ਨੂੰ ਨਹੀਂ ਲੱਗਣਾ ਦੇਣਾ ਚਾਹੁੰਦੇ। ਜਦੋਂ ਅਸੀਂ ਫਿਰ ਕਿਹਾ ਵੀ ਅਸੀਂ ਗਲਤ ਹਾਂ ਤੇ ਕੀ ਇਹ ਸਾਰੇ ਸਹੀ ਆ, ਫਿਰ ਉੱਥੇ ਇੱਕ GM ਸਾਹਿਬ ਸੀ ਜਿਨ੍ਹਾਂ ਨੇ ਬਾਂਹ ਖੜੀ ਕਰਕੇ ਆਖਿਆ ਮੈਂ ਸਹੀ ਹਾਂ, ਬਾਕੀ ਚੁੱਪ ਹੋ ਗਏ। ਫਿਰ ਕਿਉਂ ਚੁੱਪ ਹੋਏ, ਜਵਾਬ ਦਿੰਦੇ। ਤੇ ਉੱਥੇ ਟੋਟਲ ਦਬਾਅ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਜੀ।
बस सरकार की धक्केशाही चल रही है।
ਹਾਂ, ਫੁੱਲ ਧੱਕੇਸ਼ਾਹੀ ਚੱਲ ਰਹੀ ਆ। ਜਿਸ ਤਰ੍ਹਾਂ ਪਹਿਲਾਂ ਇਹਨਾਂ ਨੇ ਵੈਸੇ ਦੱਸਿਆ, ਤੁਹਾਨੂੰ ਇਹ ਵੀ ਦੱਸ ਦਈਏ ਵੀ ਹੜਤਾਲ ਤੇ ਸਾਡੀ ਹੈ ਹੀ ਨਹੀਂ। ਤੁਸੀਂ ਪਹਿਲੀ ਵਾਰੀ ਸੁਣ ਕੇ ਹੈਰਾਨ ਰਹਿ ਜਾਓਗੇ, ਮੇਰੇ ਜੇਬ ਦੇ ਵਿੱਚ ਆਰਡਰ ਨੇ। 27 ਤਰੀਕ ਨੂੰ ਗੱਡੀ ਮੈਂ ਅੰਮ੍ਰਿਤਸਰ ਬੰਦ ਕਰਦਾ, 28 ਤਰੀਕ ਨੂੰ 11 ਵਜੇ ਰੈਲੀਆਂ, ਸਵੇਰੇ ਮੇਰੀ 6:30 ਵਜੇ ਚੰਡੀਗੜ੍ਹ, ਅੰਮ੍ਰਿਤਸਰੋਂ ਚੰਡੀਗੜ੍ਹ ਜਾਣ ਦੀ ਡਿਊਟੀ ਆ 28 ਤਰੀਕ ਨੂੰ, ਤੇ 4 ਵਜੇ ਮੈਨੂੰ ਪੁਲਿਸ ਨੂੰ ਚੁਕਾ ਦਿੱਤਾ ਜਾਂਦਾ ਵੀ ਇਹ ਹੜਤਾਲ ਤੇ ਆ। ਇਹ ਧੱਕੇਸ਼ਾਹੀ ਨਹੀਂ ਤੇ ਹੋਰ ਕੀ ਆ?
ਇਸ ਤਰ੍ਹਾਂ ਹੀ ਸਾਰੇ ਸਾਥੀਆਂ ਨਾਲ ਕੀਤਾ, ਇਹਨਾਂ ਨੂੰ ਸਸਪੈਂਡ ਕਰ ਦਿੱਤਾ, ਇਹਨਾਂ ਨੂੰ ਸਸਪੈਂਡ ਦੇ ਆਰਡਰ ਦੇ ਦਿੱਤੇ।
सरकार को क्या चेतावनी देना चाहते हैं?
ਸਰਕਾਰ ਨੂੰ ਚੇਤਾਵਨੀ ਇਹੋ ਦੇ ਰਿਹਾ ਵੀ ਜਦੋਂ ਕੱਲ੍ਹ ਆਪਣਾ ਫੈਸਲਾ ਹੋਇਆ ਵੀ ਸਾਰੇ ਸਾਥੀ ਛੱਡੇ ਜਾਣਗੇ, ਪਹਿਲਾਂ ਡਿਊਟੀਆਂ ਤੇ ਆਉਣਗੇ, ਉਹ ਲੈਟਰ ਪੈਡ ਕੱਢਣ, ਸਹੀ ਲੈਟਰ ਪੈਡ ਕੱਢਣ। ਬਾਕੀ ਜਿਹੜੀ 2 ਦਿਨ ਬਾਅਦ ਮੀਟਿੰਗ ਕਰਦੀ, ਉਹਨਾਂ ਗੱਲ ਕਹੀ ਆ ਵੀ ਪਾਲਿਸੀ ਆਪਾਂ ਲਾਗੂ ਕਰਾਂਗੇ, ਬਹਿ ਕੇ ਕਰਾਂਗੇ ਸਾਰੇ ਮਸਲੇ ਹੱਲ, ਉਹ ਤੋਂ ਬਾਅਦ ਚ 2 ਦਿਨ ਹੋ ਜਾਣਗੇ। ਹੁਣ ਤੁਰੰਤ ਸਾਡੀ ਇਹ ਆ ਵੀ ਤੁਰੰਤ ਜਾਂ ਤਾਂ ਸਾਡੇ ਸਾਥੀ ਛੱਡੇ ਜਾਣ ਤੇ ਅਸੀਂ ਸਰਵਿਸ ਬਹਾਲ ਕਰੀਏ, ਬਾਕੀ ਗੱਲ ਆਪਾਂ ਬਹਿ ਕੇ ਕਰ ਲਾਂਗੇ। ਅਗਰ ਨਹੀਂ ਕਰਨਗੇ ਤੇ ਫਿਰ ਅਗਲਾ ਸੰਘਰਸ਼, ਅਸੀਂ ਮੀਟਿੰਗ ਚੱਲ ਰਹੀ ਸਵੇਰ ਦੀ ਸਾਡੀ ਆਨਲਾਈਨ, ਕੋਈ ਬਾਅਦ 'ਚ ਦੱਸਦੇ ਹਾਂ ਤੁਹਾਨੂੰ ਸੰਘਰਸ਼ ਕੀ ਕਰਾਂਗੇ।
रही है कर्मचारियों के साथ कैसे देखते हैं, ऐसा कैसे चलेगा काम?
ਬਿਲਕੁਲ ਜੀ, ਮੈਂ ਤੁਹਾਡੇ ਨਾਲ ਪਹਿਲਾਂ ਵੀ ਇਸ ਮਸਲੇ ਤੇ ਗੱਲ ਕਰ ਚੁੱਕਾ। ਸਰਕਾਰ ਪੂਰੀ ਧੱਕੇਸ਼ਾਹੀ ਤੇ ਆ ਔਰ ਧੱਕੇਸ਼ਾਹੀ ਦਾ ਰਵੱਈਆ ਚੇਅਰਮੈਨ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਵੀ ਮੇਰੀ ਡਿਊਟੀ ਚੰਡੀਗੜ੍ਹ ਰੂਟ ਤੇ ਲੱਗੀ ਸੀ ਤੇ ਮੈਨੂੰ ਤੜਕੇ 4 ਵਜੇ ਪੁਲਿਸ ਨੇ ਚੁੱਕ ਲਿਆ। ਇਹਦੇ ਤੋਂ ਉੱਪਰ ਤਾਂ ਕੋਈ ਧੱਕੇਸ਼ਾਹੀ ਹੈ ਨਹੀਂ। ਜਿਹੜੀ ਕੱਲ ਸਾਡੀ ਮੀਟਿੰਗ ਹੋਈ, ਉਹਦੇ ਵਿੱਚ ਵੀ ਦੱਸਤਾ ਵੀ ਸਰਕਾਰ ਔਰ ਪ੍ਰਸ਼ਾਸਨ ਨੇ ਪੂਰੀ ਧੱਕੇਸ਼ਾਹੀ ਰਵੱਈਏ ਦੇ ਨਾਲ ਮੀਟਿੰਗ ਕੀਤੀ ਆ ਔਰ ਪ੍ਰੈਸ਼ਰਲਾਈਜ਼ ਮੀਟਿੰਗ ਕੀਤੀ ਆ। ਔਰ ਜੋ ਸਰਕਾਰ ਨੇ ਜੋ ਮੈਨੇਜਮੈਂਟ ਦੇ ਅਧਿਕਾਰੀ ਕਹਿੰਦੇ ਸੀ, ਉਹ ਇਹਨਾਂ ਨੂੰ ਕਹਿੰਦੇ ਸੀ ਵੀ ਇਸ ਗੱਲ ਤੇ ਹੀ ਬੋਲਣਾ, ਇਸ ਤੋਂ ਵੱਧ ਤੁਸੀਂ ਨਹੀਂ ਫੈਸਲਾ ਲੈਣਾ। ਜਿਹੜੀ ਗੱਲ ਸਾਡੀ ਕਿਲੋਮੀਟਰ ਸਕੀਮ ਦੀ ਸੀ, ਉਹਦੇ ਵਿੱਚ ਵੀ ਸਰਕਾਰ ਨੇ ਕਿਹਾ ਤੁਹਾਡੀ ਜਥੇਬੰਦੀ ਦੀ ਕੋਈ ਵੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਸਾਡੇ ਸਰਕਾਰ ਦੇ ਕੰਮ ਦੇ ਵਿੱਚ ਜਥੇਬੰਦੀ ਕਿਤੇ ਵੀ ਨਾ ਦਖਲਅੰਦਾਜ਼ੀ ਦੇਵੇ, ਕਿਉਂਕਿ ਇਹਦੇ ਵਿੱਚ ਸ਼ਰੇਆਮ ਤੇ ਸਪਸ਼ਟ ਦਿਸਦਾ ਵੀ ਸਰਕਾਰ ਜਥੇਬੰਦੀ ਨੂੰ ਦਬਾਉਣਾ ਚਾਹੁੰਦੀ ਆ ਔਰ ਵਰਕਰਾਂ ਦੀ ਆਵਾਜ਼ ਬੰਦ ਕਰਨਾ ਚਾਹੁੰਦੀ ਆ। ਜਿਹੜੀ ਇਹ ਆਵਾਜ਼ ਤੇ ਵਰਕ ਜਥੇਬੰਦੀ ਦਾ ਫੈਸਲਾ, ਇਹ ਸਦਾ ਲਈ ਅਟੱਲ ਰਹੇਗਾ, ਨਾ ਇਹ ਆਵਾਜ਼ ਬੰਦ ਹੋਏਗੀ, ਇਦਾਂ ਹੀ ਗੂੰਜਦੀ ਰਹੇਗੀ।
चली 7 घंटा मीटिंग चली, क्या सिट्टा निकला उसमें, क्या?
ਮੀਟਿੰਗ ਵੀ ਰਹੀ 7-8 ਘੰਟੇ।
ਕੱਲ੍ਹ ਜਿਹੜਾ ਮੀਟਿੰਗ ਹੋਈ ਆ, ਜਿਹੜੀਆਂ ਉਹਨਾਂ ਨੂੰ ਮੰਗਾਂ ਕਿਹਾ ਸੀ, ਪਹਿਲਾਂ ਤਾਂ ਸਾਡੀ ਇੱਕੋ ਹੀ ਮੰਗ ਆ ਕਿ ਜਿਹੜੇ ਸਾਡੇ ਪ੍ਰਧਾਨ ਸੈਕਟਰੀ, ਸਾਡੇ ਵਰਕਰ ਜੇਲ੍ਹਾਂ ਦੇ ਵਿੱਚ ਆ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਸਾਡੀ ਉਹੀ ਮੰਗ ਤੇ ਪਹਿਲਾਂ ਸਾਰੀ ਬਹਿਸ ਚੱਲੀ ਆ, 7 ਘੰਟੇ ਦੀ ਮੀਟਿੰਗ ਚੱਲੀ ਆ। ਸੂਬਾ ਚੇਅਰਮੈਨ ਸਾਡੇ ਨਾਲ ਆ, ਇਹ ਵੀ ਉੱਥੇ ਇਸ ਚੱਕਰ 'ਚ ਰਹੇ ਆ। ਪਰ ਉਹਨਾਂ ਵੱਲੋਂ ਜਿਹੜੀਆਂ ਸਾਨੂੰ ਭਰੋਸਾ ਦਿੱਤਾ ਗਿਆ ਸੀ, ਪਰ ਸਾਡੇ ਜਿਹੜੇ ਵਰਕਰ ਉਹਨਾਂ ਨੂੰ ਨਹੀਂ ਛੱਡਿਆ ਗਿਆ। ਜਿਹੜੇ ਸਸਪੈਂਡ ਬੰਦੇ ਕੀਤੇ, ਉਹਨਾਂ ਦੀਆਂ ਚਿੱਠੀਆਂ ਨਹੀਂ ਕੱਢੀਆਂ ਗਈਆਂ। ਤੇ ਇਸ ਰੋਸ ਵਿੱਚ ਅਸੀਂ ਫਿਰ ਖੋਲ੍ਹਿਆ ਨਹੀਂ ਆ ਕਿ ਜਿੰਨਾ ਚਿਰ ਸਾਡੇ ਵਰਕਰ ਆਉਂਦੇ ਨਹੀਂ, ਪਹਿਲਾਂ ਅਸੀਂ ਉਹਨਾਂ ਵਰਕਰਾਂ ਨੂੰ ਚੜ੍ਹਾਵਾਂਗੇ ਰੂਟਾਂ 'ਤੇ ਤੇ ਫਿਰ ਅਸੀਂ ਆਪ ਚੜ੍ਹਾਂਗੇ। ਇਹ ਸਾਡੇ ਸੂਬਾ ਕਮੇਟੀ ਦਾ ਜਿਹੜਾ ਆਰਡਰ ਆਇਆ ਸੀ, ਇਸ ਨੂੰ ਲੈ ਕੇ ਅਸੀਂ ਰਾਤ ਤੁਹਾਨੂੰ ਵੀਡੀਓ ਵੀ ਪ੍ਰੋਵਾਈਡ ਕੀਤੀ ਆ। ਜੋ ਉੱਥੇ ਹੋਇਆ, ਉਹਨਾਂ ਨੇ ਆਪਣੇ ਚੈਨਲ ਆਪਣੇ ਆਪਣੇ ਹਿਸਾਬ ਨਾਲ ਬੱਸਾਂ ਚਲਾਉਣ ਦਾ ਕਿਹਾ, ਪਰ ਜਿਹੜੀ ਸਾਡੀ ਸਰਵਿਸ ਆ ਉਹ ਬਿਲਕੁਲ ਠੱਪ ਆ। ਅਸੀਂ ਹੜਤਾਲ ਉਨਾ ਚਿਰ ਨਹੀਂ ਖੋਲਾਂਗੇ ਜਿੰਨਾ ਚਿਰ ਸਾਡੀਆਂ ਜਿਹੜੀਆਂ ਮੰਗਾਂ ਵਾ ਇਹਨਾਂ ਦਾ ਬਹਿ ਕੇ ਨਿਪਟਾਰਾ। ਸਭ ਤੋਂ ਵੱਡੀ ਮੰਗ ਤਾਂ ਹੁਣ ਸਾਡੀ ਇਹੀ ਆ ਕਿ ਜਿਹੜੇ ਸਾਡੇ ਵਰਕਰ ਜੇਲ੍ਹਾਂ 'ਚ ਆ, ਉਹਨਾਂ ਦੇ ਪਰਚੇ ਰੱਦ ਕਰਕੇ ਤੁਰੰਤ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਜੋ ਆਣ ਕੇ ਫਿਰ ਡਿਊਟੀ ਜੁਆਇਨ ਕਰਨਗੇ। ਇਹੀ ਚੀਜ਼ਾਂ ਤੇ ਸਾਡੀ ਕੱਲ੍ਹ ਬਹਿਸ ਚੱਲੀ ਆ।
कितनी बसों के चक्के जाम है, कितने मुलाजिम हड़ताल पर हैं?
5000, 4500, 5000 ਦੀ ਬੱਸ ਜਿਹੜੀ ਖੜੀ ਆ ਤੇ ਜਿਹੜਾ 8000 ਤੋਂ 8500 ਵਰਕਰ ਆ ਉਹ ਹੜਤਾਲ ਤੇ ਗਿਆ ਹੋਇਆ।
सरकार के साथ मीटिंग भी चली, क्या बातचीत हुई आपकी?
ਇਹੀ ਬਾਤਚੀਤ ਹੋਈ ਹੈ ਕਿ ਸਾਡੀ ਸਰਕਾਰ ਨੇ ਪਹਿਲੀ ਤਾਂ ਗੱਲ ਇਹੀ ਆ ਕਿ ਉਹ ਕਹਿੰਦੇ ਕਿ ਕਿਲੋਮੀਟਰ ਵਾਲੇ ਦੇ ਵਿੱਚ ਤੁਸੀਂ ਗੱਲ ਹੀ ਨਾ ਕਰੋ, ਕਿਉਂਕਿ ਸਾਡੀ ਜਿਹੜੀ ਏਡਾ ਕੁਛ ਹੋਇਆ, ਕਹਿਰ ਹੋਇਆ ਜਾਂ ਲਾਠੀ ਚਾਰਜ ਹੋਇਆ, ਉਹ ਸਾਰਾ ਕਿਲੋਮੀਟਰ ਸਕੀਮ ਨੂੰ ਲੈ ਕੇ ਹੋਇਆ।
जी जी।
ਜੇ ਕਿਲੋਮੀਟਰ ਸਕੀਮ ਹੀ ਪਾਉਣੀ ਆ, ਤੇ ਇੰਨਾ ਕੁਝ ਕਰਾਉਣਾ ਸੀ ਤੇ ਸਾਡੇ ਨਾਲ ਪਹਿਲਾਂ ਕੋਈ ਮੀਟਿੰਗਾਂ ਕਰਦੇ, ਸਾਨੂੰ ਪਹਿਲਾਂ ਕੁਝ ਦਿੰਦੇ, ਜੋ ਉਹਨਾਂ ਨੇ ਨਹੀਂ ਦਿੱਤਾ। 4 ਸਾਲ ਬੀਤ ਗਏ ਸਰਕਾਰ ਨੂੰ। ਜੇ ਸਾਨੂੰ ਪੱਕੇ ਕਰਨਾ ਸੀ, ਜਿਹੜੀਆਂ ਸਾਡੀਆਂ ਤਨਖਾਹਾਂ ਵਧਾਉਣੀਆਂ ਸੀ ਜਾਂ ਸਰਵਿਸ ਰੂਲ ਲਾਗੂ ਕਰਨੇ ਸੀ, ਤੇ ਇਹ ਚੀਜ਼ਾਂ ਸਾਨੂੰ ਪਹਿਲਾਂ ਦਿੰਦੇ। ਜੇ ਅੱਜ ਕੋਠੀ ਬੁਲਾ ਕੇ ਸੀਐਮ ਸਾਹਿਬ ਨੇ ਕੁਰਾਲੀ ਜਾ ਕੇ ਇਹ ਬਿਆਨ ਦਿੱਤਾ ਸੀ ਕਿ ਸਾਡੇ ਨਾਲ ਆਉਣ ਪ੍ਰਧਾਨ ਸੈਕਟਰੀ, ਬਹਿ ਕੇ ਸਾਡੇ ਨਾਲ ਗੱਲਬਾਤ ਕਰਨ, ਤੇ ਸਾਡਾ ਫਰਜ਼ ਸੀ ਅਸੀਂ ਗਏ ਆ। ਪਰ ਪੱਟੀ ਵਿਖੇ ਸਾਡੀ ਮੀਟਿੰਗ ਉਹਨਾਂ ਨੇ ਆਪਣੀ ਕੋਠੀ ਰਿਹਾਇਸ਼ ਕੀਤੀ ਆ, ਜਿਹਦੇ ਵਿੱਚ ਸਾਡੇ ਵਰਕਰ ਪ੍ਰਧਾਨ ਸੈਕਟਰੀ ਗਏ ਆ। ਉਹਨਾਂ ਵੱਲੋਂ ਵੀ ਇਹੀ ਪਹਿਲੀ ਪਹਿਲੀ ਮੰਗ ਹੀ ਇਹੀ ਸੀ ਕਿ ਸਾਡਾ ਹੁਣ ਜਿਹੜਾ ਮਤਲਬ ਆ ਇਸ ਟਾਈਮ, ਉਹ ਸਾਡੇ ਜਿਹੜੇ ਵਰਕਰ 4 ਦਿਨਾਂ ਤੋਂ ਅਰੈਸਟ ਕੀਤੇ ਹੋਏ ਆ, ਉਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ, ਕਿਉਂਕਿ ਜਿਹੜਾ ਜੇਲ੍ਹ ਵਿਭਾਗ ਆ ਉਹ ਵੀ ਆਪਣੇ ਮੰਤਰੀ ਸਾਹਿਬ ਤੋਂ ਹੀ ਆ, ਲਾਲਜੀਤ ਭੁੱਲਰ ਸਾਹਿਬ ਉਹਨਾਂ ਤੋਂ ਆ, ਤੇ ਟਰਾਂਸਪੋਰਟ ਦਾ ਵਿਭਾਗ ਵੀ ਉਹਨਾਂ ਤੋਂ ਆ। ਤੇ ਉਹ ਜੋ ਚਾਹਣ ਪਰਚੇ ਕੈਂਸਲ ਹੁੰਦੇ ਆ, ਸਾਰਾ ਕੁਝ ਹੁੰਦਾ ਵਾ, ਕਿਉਂਕਿ ਇੱਥੇ ਕੋਈ 751 ਦੇ ਪਰਚੇ ਕਰਕੇ ਅੰਦਰ ਦਿੱਤਾ ਹੋਇਆ ਵਾ। ਉਹ ਚੀਜ਼ਾਂ ਨੂੰ ਲੈ ਕੇ ਸਾਡੇ 'ਚ ਰੋਸ ਆ, ਇਸ ਕਰਕੇ ਓਨਾ ਚਿਰ ਅਸੀਂ ਨਹੀਂ ਖੋਲਾਂਗੇ।
क्या लगता है मुख्यमंत्री को लोगों का दर्द दिखाई दे गया है, उन वर्करों का दर्द दिखाई नहीं दिया जो दिन रात सरकार के लिए काम करते हैं?
ਜਿਹੜਾ ਮੁੱਖ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਵੀ ਲੋਕਾਂ ਦਾ ਦਰਦ ਆ, ਉਹੀ ਲੋਕ ਸਾਡੇ ਮਾਂ ਪਿਓ ਆ, ਸਾਡੇ ਭੈਣ ਭਰਾ ਵਾ, ਅਸੀਂ ਵੀ ਉਹਨਾਂ ਦੀਆਂ ਫੈਮਲੀਆਂ ਵਿੱਚੋਂ ਕੰਮ ਕਰਦੇ ਆ। ਸਾਡਾ ਥੋੜ੍ਹਾ ਦਿਲ ਕਰਦਾ ਕਿ ਅਸੀਂ ਉਹਨਾਂ ਨੂੰ ਖਰਾਬ ਕਰੀਏ ਜਾਂ ਅਸੀਂ ਟਰਾਂਸਪੋਰਟ ਬੰਦ ਕਰਕੇ ਆਪਣੀਆਂ ਸੈਲਰੀਆਂ ਕਟਾਈਏ ਜਾਂ ਆਪਾਂ ਸਸਪੈਂਡ ਹੋਈਏ ਜਾਂ ਗੈਰ ਹਾਜ਼ਰ ਹੋਈਏ। ਸਾਡਾ ਦਿਲ ਨਹੀਂ ਕਰਦਾ। ਅਸੀਂ ਅੱਜ ਵੀ ਸਰਵਿਸ ਦੇਣ ਨੂੰ ਤਿਆਰ ਆ। ਸਾਡੇ ਸੂਬਾ ਪ੍ਰਧਾਨ ਰੇਸ਼ਮ ਸਿੰਘ ਗਿੱਲ ਨੇ ਇਹ ਗੱਲ ਆਖੀ ਸੀ ਕਿ ਸਾਡੇ ਵਰਕਰਾਂ ਨੂੰ ਤੁਰੰਤ ਛੱਡਿਆ ਜਾਵੇ, ਜਦੋਂ ਸਾਡੇ ਵਰਕਰ ਆਉਣੇ ਸ਼ੁਰੂ ਹੋ ਜਾਣਗੇ ਤੇ ਆਪਾਂ ਟਰਾਂਸਪੋਰਟ ਸਾਰੀ ਮਾਮਲਾ ਜਿਹੜਾ ਟਰਾਂਸਪੋਰਟ ਦਾ ਵਿਭਾਗ ਆ ਸਾਰਾ ਚਾਲੂ ਕਰ ਦਾਂਗੇ ਸਰਵਿਸ ਨੂੰ।
ਕੁੱਲ ਮਿਲਾ ਕੇ ਗੱਲ ਕਰਾਂ ਤਾਂ ਕਿੰਨੇ,
किसान जत्थेबंदियां भी आपके साथ हैं?
ਬਿਲਕੁਲ, ਕਿਸਾਨ ਜਥੇਬੰਦੀਆਂ ਦਾ ਪੂਰਾ ਸਹਿਯੋਗ ਆ। ਅੱਵਲ ਤਾਂ ਹੁਣ ਤਾਂ ਪੂਰਾ Punjab ਹੀ ਨਾਲ ਤੁਰਿਆ ਹੋਇਆ, ਓਪੋਜੀਸ਼ਨ ਪਾਰਟੀਆਂ ਵਾ, ਕਿਸਾਨ ਜਥੇਬੰਦੀਆਂ ਵਾ, ਜਿਹੜੀ ਆਮ ਪਬਲਿਕ ਆ ਉਹ ਵੀ ਹੁਣ ਸਾਡੇ ਨਾਲ ਆ। ਉਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਸਭ ਕੁਝ ਤੁਹਾਨੂੰ ਮਿਲਣਾ ਚਾਹੀਦਾ, ਇਸ ਕਰਕੇ ਅਸੀਂ ਬੈਠੇ ਆ, ਕਿਉਂਕਿ ਜਿਹੜੀਆਂ ਵਾਰ-ਵਾਰ ਹੜਤਾਲਾਂ ਕਰਦੇ ਆ ਉਹ ਸਹੀ ਨਹੀਂ ਹੁੰਦੀਆਂ ਕਿ ਅਸੀਂ ਦੂਜੇ ਦਿਨ ਉੱਠ ਜਾਂਦੇ ਸਰਕਾਰ ਦੇ ਕਹਿਣ ਤੇ। 4 ਸਾਲ ਹੋ ਗਏ ਸਰਕਾਰ ਨਾਲ 55 ਤੋਂ 60 ਮੀਟਿੰਗਾਂ ਹੋ ਚੁੱਕੀਆਂ, ਪਰ ਸਰਕਾਰ ਨੇ ਜਦੋਂ ਉਹਨਾਂ 'ਚ ਹੱਲ ਨਹੀਂ ਕੀਤਾ ਤੇ ਅਸੀਂ ਰਾਤ ਦੀ ਜਿਹੜੀ ਮੀਟਿੰਗ ਕਰਕੇ ਆਏ ਆ, ਉਹਦੇ ਵਿੱਚ ਵੀ ਇਹੀ ਜਿਹੜੀ ਸਿੱਟਾ ਵਾ ਬੇਸਿੱਟਾ ਨਿਕਲੀ ਆ। ਜਿੰਨਾ ਚਿਰ ਸਾਡੇ ਬੰਦਿਆਂ ਨੂੰ ਨਹੀਂ ਰਿਹਾ ਕਰਦੇ, ਓਨਾ ਚਿਰ ਬੱਸਾਂ ਨਹੀਂ ਚੱਲਣਗੀਆਂ।
ਵਿਕਰਮ, ਕੁੱਲ ਮਿਲਾ ਕੇ ਕਿੰਨੇ ਕੁ ਲੋਕ ਜਿਹੜੇ ਤੁਹਾਡੇ ਸਾਥੀ ਹੈਗੇ ਨੇ ਜਿਨ੍ਹਾਂ ਦੇ ਪਰਚੇ ਦਰਜ ਕੀਤੇ ਗਏ, ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਹੋਏ ਨੇ?
170 ਤੋਂ 72 ਆ Punjab ਰੋਡ ਤੇ ਪਨਬਸ ਪੀਆਰਟੀਸੀ ਦੇ ਕੋਲ ਜਿਹੜੇ ਵਰਕਰ ਆ, ਉਹ 170 72 ਵਰਕਰ ਆ ਜਿਹੜੇ ਜੇਲ੍ਹਾਂ ਵਿੱਚ ਬੰਦ ਆ।
ਜੇ ਆਖਰੀ ਸਵਾਲ ਹੈਗਾ, ਜੇ ਸਰਕਾਰ ਉਹਨਾਂ ਨੂੰ ਰਿਲੀਜ਼ ਕਰ ਦਿੰਦੀ ਆ, ਤੁਹਾਡੀਆਂ ਜਿਹੜੀਆਂ ਸਸਪੈਂਸ਼ਨ ਆ ਜਾਂ ਜਿਹੜੇ ਟਰਮੀਨੇਟ ਕੀਤੇ ਉਹ ਬਹਾਲ ਹੋ ਜਾਂਦੇ, ਫਿਰ ਤੁਸੀਂ ਹੜਤਾਲ ਤੋੜ ਦਿਓਗੇ?
ਬਿਲਕੁਲ ਜੀ, ਫਿਰ ਸਰਵਿਸ ਦੁਬਾਰਾ ਤੋਂ ਦੇਵਾਂਗੇ, Punjab ਦੇ ਲੋਕਾਂ ਨੂੰ ਜਿਹੜੀ ਸੇਵਾ ਦੁਬਾਰਾ ਬਹਾਲ ਕਰਾਂਗੇ। ਜਿਹੜੀ ਉਹਨਾਂ ਨੇ ਕਹੀ ਕਿ ਮੀਟਿੰਗ ਅਗਲੀ 2-3 ਦਿਨਾਂ ਦੀ ਮੀਟਿੰਗ ਫਿਰ ਕਰਾਂਗੇ, ਉਹਦੇ ਵਿੱਚ ਜਿਹੜੇ ਰਹਿੰਦੇ ਮਸਲੇ ਆ, ਉਹ ਲਾਲਜੀਤ ਭੁੱਲਰ ਉਹਨਾਂ ਰਾਤ ਵੀ ਬੋਲਿਆ, ਜਿਹੜੇ ਰਹਿੰਦੇ ਮਸਲੇ ਇੱਕ ਦੋ ਆਉਣ ਵਾਲੀ ਮੀਟਿੰਗ ਦੇ ਵਿੱਚ ਅਸੀਂ ਕਰਾਂਗੇ ਹੱਲ। ਇਹ ਚੀਜ਼ ਨੂੰ ਲੈ ਕੇ ਅਸੀਂ ਜੇ ਸਾਡੇ ਵਰਕਰਾਂ ਨੂੰ ਛੱਡਦੇ ਆ ਤੇ ਸਾਡੇ ਨਾਲ ਲਿਖਤੀ ਜਿਹੜੇ ਸਾਨੂੰ ਆਰਡਰ ਦਿੱਤੇ ਹੋਏ ਆ ਉਹ ਸਸਪੈਂਸ਼ਨ ਤੇ ਵਾਪਸ ਲੈਂਦੇ ਆ, ਤੇ ਅਸੀਂ ਮੁੜ ਹੜਤਾਲ ਤੋਂ ਖਤਮ ਕਰਕੇ ਤੇ ਸਰਵਿਸ ਦੇਵਾਂਗੇ।
क्या किसानों के साथ मिलकर पक्का मोर्चा लाने की कोई ऐसी बात सामने है?
ਫਿਲਹਾਲ ਤਾਂ ਜੇ ਸਰਵਿਸ ਚਾਲੂ ਕਰਾਉਣੀ ਆ ਜਾਂ ਇਹਨਾਂ ਨੇ ਕਰਨਾ ਕੁਛ, ਜੇ ਸਾਡੀਆਂ ਜਿਹੜੀਆਂ ਮੰਗਾਂ ਵਾ ਉਹ ਲੈ ਕੇ ਸਾਨੂੰ ਦਿੰਦੇ ਆ ਕੁਛ ਤਾਂ ਠੀਕ ਆ, ਜੇ ਨਹੀਂ ਦਿੰਦੇ ਤਾਂ ਫਿਰ ਸ਼ਾਇਦ ਦੁਪਹਿਰੋਂ ਬਾਅਦ ਕੋਈ ਵੱਡਾ ਐਕਸ਼ਨ ਕਰੀਏ। ਉਹ ਜਥੇਬੰਦੀਆਂ ਸਾਰੀਆਂ, ਇਕੱਲੀ ਕਿਸਾਨ ਜਥੇਬੰਦੀ ਨਹੀਂ, ਹੁਣ ਤਾਂ ਸਾਰੀਆਂ Punjab ਦੀਆਂ ਜਿੰਨੀਆਂ ਭਰਾਤੀ ਜਥੇਬੰਦੀਆਂ ਸਾਰੀਆਂ ਸਾਡੇ ਨਾਲ ਆ।
विक्रम जी, कई जगह पर पिछली कॉल पर उग्र प्रदर्शन देखने को मिला, एक SHO भी आग की लपेट में आ गया। क्या लगता है कि ऐसे प्रदर्शन करने चाहिए?
ਬਿਲਕੁਲ ਜੀ, ਐਸੇ ਪ੍ਰਦਰਸ਼ਨ ਨਹੀਂ ਹੋਣੇ ਚਾਹੀਦੇ। ਅਸੀਂ ਸ਼ਾਂਤੀਪੂਰਵਕ ਪ੍ਰਦਰਸ਼ਨ ਚਾਹੁੰਦੇ ਹਾਂ। ਸਾਡੀ ਕਮੇਟੀ ਵੱਲੋਂ ਵੀ ਇਹੀ ਆਰਡਰ ਆ ਕਿ ਜਿਹੜੇ ਸ਼ਾਂਤੀਪੂਰਵਕ ਬਹਿਣਾ, ਅਸੀਂ ਆਪਣੇ ਡਿਪੂਆਂ 'ਚ ਆਪਣੇ ਹੱਕਾਂ ਲਈ ਲੜ ਸਕਦੇ ਹਾਂ। ਇਹ ਚੀਜ਼ਾਂ ਨੂੰ ਲੈ ਕੇ ਜਿੱਥੇ ਜਿੱਥੇ ਵੀ ਇਹ ਜਿਹੀਆਂ ਘਟਨਾਵਾਂ ਵਾਪਰੀਆਂ, ਉਹ ਮੰਦਭਾਗੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ। ਪਰ ਉੱਥੇ ਦਾ ਮਾਹੌਲ ਉਹ ਉੱਥੇ ਦੇ ਪ੍ਰਧਾਨ ਸੈਕਟਰੀ ਦੱਸ ਸਕਦੇ ਉੱਥੇ ਉਹਨਾਂ ਨਾਲ ਕੀ ਹੋਇਆ। ਉਹ ਅਸੀਂ ਮੌਕੇ 'ਤੇ ਅਸੀਂ ਆਪਣੇ ਡੀਪੂ ਦਾ ਦੱਸ ਸਕਦੇ, ਉਹ ਆਪਣੇ ਡੀਪੂ ਦਾ ਦੱਸ ਸਕਦੇ ਆ। ਉਹਦੇ ਜਦੋਂ ਜੇਲ੍ਹ ਚੋਂ ਬਾਹਰ ਆਉਣਗੇ ਉਹ, ਫਿਰ ਸਾਨੂੰ ਪਤਾ ਲੱਗੂਗਾ ਕਿ ਕੋਈ ਕੀ ਗੱਲਬਾਤ ਹੋਈ ਆ ਜਾਂ ਕਿਸੇ ਸ਼ਰਾਰਤੀ ਅਨਸਰ ਨੇ ਉੱਥੇ ਕੋਈ ਇੱਦਾਂ ਦੀ ਹਰਕਤ ਕੀਤੀ ਆ, ਜਿਹੜਾ ਇੱਦਾਂ ਦਾ ਦੋਵਾਂ ਤਿੰਨਾਂ ਜਗ੍ਹਾ 'ਤੇ ਹੋਇਆ ਵਾ ਪੀਆਰਟੀਸੀ ਦੇ ਵਿੱਚ, ਉਹ ਚੀਜ਼ਾਂ ਦੇਖਣ ਨੂੰ ਮਿਲੀਆਂ, ਪਰ ਉਹ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਵਾਰ-ਵਾਰ ਇਹ ਗੱਲ ਕਹੀ।
पब्लिक को क्या मैसेज देना चाहते हैं?
ਪਬਲਿਕ ਨੂੰ ਇਹੀ ਮੈਸੇਜ ਆ, ਸਾਡਾ ਸਭ ਤੋਂ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਕਿ ਸਾਡੇ ਨਾਲ ਹੁਣ ਰਲ ਕੇ ਕੰਮ ਕਰੋ ਕਿ ਅਸੀਂ ਮਹਿਕਮੇ ਨੂੰ ਬਚਾ ਛੱਡੀਏ। ਜਿਹੜਾ ਮਹਿਕਮਾ ਬਚੂਗਾ ਤਾਂ ਤੁਸੀਂ ਲੋਕ ਬਚੋਗੇ, ਸਾਡੀਆਂ ਨੌਕਰੀਆਂ ਬਚਣਗੀਆਂ, ਆਉਣ ਵਾਲਾ ਭਵਿੱਖ ਬਚੂਗਾ ਇਸ ਮਹਿਕਮੇ ਦੇ ਵਿੱਚ।